ਕਈ ਬੰਦੇ ਕਹਿੰਦੇ ਜੀ ਇੰਨੇ ਸਾਲ ਹੋ ਗਏ ਭਗਤੀ ਕਰਦਿਆਂ ਨੂੰ, ਰੱਬ ਤਾਂ ਮਿਲਿਆ ਨਹੀਂ। ਉਹਦੇ ਵਿੱਚ ਆਪਣੀ ਕਮੀ ਹੈ। ਮਾਲਾ ਇੱਕ ਫੇਰਨੀ ਹੈ, ਮੰਗਦੇ ਆਪਾਂ ਕਰੋੜਾਂ, ਮਾਇਆ ਮੰਗਦੇ ਆ ਆਪਾਂ। ਕਦੇ ਨਹੀਂ ਕਿਹਾ ਵੀ ਗੁਰੂ ਨਾਨਕ ਸਾਹਿਬ ਮੈਨੂੰ ਆਪਣਾ ਬਣਾ ਲਓ, ਹੇ ਮਹਾਰਾਜ ਤੁਹਾਡੇ ਤੋਂ ਬਿਨਾਂ ਮੇਰਾ ਕੋਈ ਨਹੀਂ। ਜਿੱਦਣ ਗੁਰੂ ਨਾਨਕ ਸਾਹਿਬ ਨੇ ਸਿਰ ਤੇ ਹੱਥ ਰੱਖਤਾ ਨਾ, ਸਾਧ ਸੰਗਤ, ਉਹ ਆਨੰਦ ਹੀ ਹੋਰ ਬਣ ਜਾਣਾ। ਗੱਜ ਕੇ ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਗੁਰੂ ਨਾਨਕ ਸਾਹਿਬ ਨੂੰ ਮੰਗੀਏ, ਗੁਰੂ ਨੂੰ ਮੰਗੀਏ। ਚੌਂਕੜਾ ਲਾਇਆ ਧਰੂ ਨੇ, ਅਜੇ ਨਾਮ ਜਪਣਾ ਸ਼ੁਰੂ ਨਹੀਂ ਕੀਤਾ, ਕਹਿੰਦੇ ਪਿਤਾ ਆ ਗਿਆ। ਪਿਤਾ ਆ ਕੇ ਕਹਿੰਦਾ ਕਹਿੰਦਾ ਪੁੱਤਰ ਤੈਨੂੰ ਅੱਧਾ ਰਾਜ ਦੇਣਾ, ਆ ਜਾ ਵਾਪਸ, ਰਹਿਣ ਦੇ ਨਾਮ ਜਪਣ ਨੂੰ ਕੋਈ ਨਹੀਂ, ਅੱਧਾ ਰਾਜ ਤੈਨੂੰ ਦੇ ਦਿੰਦਾ। ਹੁਣ ਸਾਧ ਸੰਗਤ ਧਰੂ ਜੀ ਸੋਚਦੇ ਨੇ, ਭਗਤ ਜੀ ਇੱਥੇ ਸੋਚਣ ਵਾਲੀ ਗੱਲ ਹੈ। ਉਹ ਕਹਿੰਦੇ ਅਜੇ ਨਾਮ ਜਪਣਾ ਸ਼ੁਰੂ ਨਹੀਂ ਕੀਤਾ, ਅਜੇ ਚੌਂਕੜਾ ਹੀ ਲਾਇਆ ਤੇ ਅੱਧਾ ਰਾਜ ਮਿਲ ਰਿਹਾ, ਜੇ ਕਿਤੇ ਨਾਮ ਜਪ ਲਿਆ ਫਿਰ ਪਤਾ ਨਹੀਂ ਕੀ ਮਿਲਣਾ। ਗੱਜ ਕੇ ਆਖੋ ਸਤਨਾਮ।
ਸ੍ਰੀ ਵਾਹਿਗੁਰੂ।